ਵੱਲੋਂ ਤੁਸੀਂ ਆਏ ਆ ਜੀ, ਕੀ ਇਹ ਕੀ ਮੈਮੋਰੰਡਮ ਦਿੱਤਾ ਐਸਡੀਐਮ ਸਾਹਿਬ ਨੂੰ? ਪਹਿਲਾਂ ਆਪਣਾ ਅਹੁਦਾ ਦੱਸਿਓ ਤੇ ਆਪਣਾ ਨਾਮ ਦੱਸਿਓ।
ਮੈਂ ਜਗਦੀਸ਼ ਸ਼ੇਰਪੁਰੀ, ਜ਼ੋਨ ਇੰਚਾਰਜ, ਜ਼ਿਲ੍ਹਾ ਜਲੰਧਰ, ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਪਾਰਟੀ ਦੀਆਂ ਹਦਾਇਤਾਂ ਦੇ ਮੁਤਾਬਕ ਐਸਡੀਐਮ ਸਾਹਿਬ ਨੂੰ ਗਵਰਨਰ ਜੀ ਦੇ ਨਾਂ ਦੇ ਉੱਤੇ ਇੱਕ ਮੰਗ ਪੱਤਰ ਦੇਣ ਆਏ ਆ, ਕਿਉਂਕਿ ਜਿਹੜਾ ਕੋਵਿਡ ਉੱਨੀ ਦਾ ਚੱਲਦਾ ਸੀਗਾ ਪ੍ਰਕੋਪ ਪ੍ਰਕੋਪ ਉਹਦੇ ਵਿੱਚ ਸਰਕਾਰ ਵੱਲੋਂ ਜਿਹੜੀਆਂ ਐਲਾਨ ਕੀਤੇ ਗਏ ਆ, ਉਹਦੇ ਵਿੱਚੋਂ ਜਨਤਾ ਤੱਕ ਇੱਕ ਪਰਸੈਂਟ ਵੀ ਸਹੂਲਤਾਂ ਨਹੀਂ ਪਹੁੰਚੀਆਂ। ਕੋਵਿਡ ਉੱਨੀ ਦਾ ਜਿਹੜਾ ਕਰਫਿਊ ਚੱਕਿਆ ਗਿਆ ਔਰ ਉਸ ਤੋਂ ਬਾਅਦ ਅਸੀਂ ਸਰਕਾਰੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਰਾਜਪਾਲ ਦੇ ਨਾਂ ਤੇ ਐਸਡੀਐਮ, ਤਹਿਸੀਲਦਾਰ ਤੇ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਰਹੇ ਹਾਂ ਆਪਣੇ ਆਪਣੇ ਖੇਤਰਾਂ ਦੇ ਵਿੱਚ। ਉਹਦੇ ਲਈ ਜੋ ਸਰਕਾਰ ਨੇ ਗਰੀਬ ਲੋਕਾਂ ਨਾਲ ਜਾਂ ਮੱਧ ਵਰਗ ਲੋਕਾਂ ਨਾਲ ਕੀਤਾ, ਉਹ ਸਾਰਾ ਕੱਚਾ ਚਿੱਠਾ ਉਹਨਾਂ ਦਾ ਅਸੀਂ ਇਹਦੇ ਵਿੱਚ ਜਿਹੜਾ ਫਾਈਲ ਕਰਕੇ ਰਾਜਪਾਲ ਜੀ ਨੂੰ ਭੇਜ ਰਹੇ ਹਾਂ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੋਰ ਵੀ ਭਿਆਨਕ ਆ ਰਿਹਾ। ਇਸ ਵੇਲੇ ਗਰੀਬ ਜਿਹੜਾ ਦਬਦਾ ਜਾ ਰਿਹਾ, ਉਹਦੇ ਕੋਲ ਖਾਣ ਨੂੰ ਰੋਟੀ ਨਹੀਂ। ਸਰਕਾਰ ਜੁਮਲੇਬਾਜ਼ੀ ਦੇ ਵਿੱਚ ਸਾਰਾ ਕੁਝ ਜਿਹੜਾ ਲੋਕਾਂ ਨੂੰ ਆਪਣਾ ਭਾਸ਼ਣਾਂ ਰਾਹੀਂ ਦੇ ਰਹੀ ਹੈ, ਰਾਸ਼ਨ ਕਿਤੇ ਨਹੀਂ ਹੈ। ਜਿਹੜੀ ਸਰਕਾਰ ਕਹਿੰਦੀ ਕਿ ਸੈਂਟਰ ਗੌਰਮੈਂਟ ਦਾ ਇੰਨਾ ਇੰਨਾ ਰਾਸ਼ਨ ਆਇਆ ਜਾਂ ਪੰਜਾਬ ਗੌਰਮੈਂਟ ਨੇ ਇੰਨਾ ਰਾਸ਼ਨ ਦਿੱਤਾ, ਮੈਂ ਆਪਣੇ ਪਿੰਡ ਦੀ ਤੁਹਾਨੂੰ ਦੱਸਦਾ, ਸੈਂਟਰ ਗੌਰਮੈਂਟ ਦਾ ਇੱਕ ਸਾਨੂੰ ਪੈਕਟ ਆਇਆ ਜਿਹੜਾ ਕਿ ਸਿਰਫ ਦੋ ਸੌ ਸੱਤਰ ਰੁਪਈਏ ਦਾ, ਉਹਦੇ ਵਿੱਚ ਦੋ ਕਿਲੋ ਖੰਡ, ਇੱਕ ਕਿਲੋ ਦਾਲ ਤੇ ਇੱਕ ਕਿਲੋ ਚੌਲ। ਇੰਨਾ ਤਾਂ ਇਹਨਾਂ ਦਿਨਾਂ ਦੇ ਵਿੱਚ ਭਿਖਾਰੀ ਨੂੰ ਦੋ ਲੋਕ ਪਾ ਦਿੰਦੇ, ਜਿੰਨਾ ਇਹਨਾਂ ਨੇ ਸਾਡੇ ਪਰਿਵਾਰਾਂ ਨੂੰ ਇੱਕ ਰਾਸ਼ਨ ਭੇਜਿਆ। ਜਿਹੜੇ ਪੰਜ ਪੰਜ ਜੀ ਆ, ਸੱਤ ਸੱਤ ਜੀ ਆ ਜਾਂ ਚਾਰ ਚਾਰ ਜੀ ਆ, ਉਹ ਦੋ ਕਿਲੋ ਚੀਨੀ ਤੇ ਇੱਕ ਕਿਲੋ ਦਾਲ ਨਾਲ ਕਿੰਨੇ ਦਿਨ ਲੰਘਾ ਸਕਦਾ? ਤੋ ਇਹ ਬੇਨਤੀ ਹੈ ਸਾਡੀ ਸਾਡੀ ਪ੍ਰਸ਼ਾਸਨ ਨੂੰ ਔਰ ਐਸਡੀਐਮ ਸਾਹਿਬ ਨੂੰ ਵੀ ਅਸੀਂ ਕਨਵੇ ਕਰਕੇ ਆਏ ਆ, ਉਹਨਾਂ ਨੂੰ ਬੇਨਤੀ ਕਰਕੇ ਆਏ ਆ ਕਿ ਸਾਡਾ ਜਿਹੜਾ ਮੈਸੇਜ ਆ ਹੂਬਹੂ ਰਾਜਪਾਲ ਤੱਕ ਪਹੁੰਚਣਾ ਚਾਹੀਦਾ, ਤਾਂ ਕਿ ਲੋਕਾਂ ਦੀ ਜਿਹੜੀ ਦੁੱਖਾਂ ਤਕਲੀਫਾਂ ਦੀ ਗੱਲ ਹੈ ਉਹ ਸਰਕਾਰ ਦੇ ਕੰਨੀਂ ਪਵੇ। ਔਰ ਅਸੀਂ ਸੈਂਟਰ ਸਰਕਾਰ ਨੂੰ ਵੀ ਪਾਵਾਂਗੇ। ਅਸੀਂ ਇਸ ਤੋਂ ਬਾਅਦ ਪੰਜਾਬ ਲੈਵਲ ਤੇ ਰਾਜਪਾਲ, ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਵੀ ਇਹ ਜਿਹੜਾ ਮੈਮੋਰੈਂਡਮ ਭੇਜਾਂਗੇ, ਤਾਂ ਕਿ ਜਿਹੜੀ ਆਉਣ ਵਾਲੀ ਜਿਹੜੀ ਜਿਹੜਾ ਸਮਾਂ ਹੈ ਉਹ ਹਜੇ ਹੋਰ ਭਿਆਨਕ ਆ, ਕਿਉਂਕਿ ਕਾਰੋਬਾਰ ਖੁੱਲ੍ਹੇ ਨਹੀਂ ਹੈ ਪੂਰੇ।
ਮੈਮੋਰੰਡਮ ਵਿੱਚ ਮੁੱਦੇ ਕਿਹੜੇ ਕਿਹੜੇ ਲਿਖੇ ਆ ਤੁਹਾਡੇ ਜੀ?
ਮੁੱਦੇ ਦੇ ਵਿੱਚ ਇੱਕ ਤਾਂ ਗਰੀਬ ਤੇ ਮੱਧ ਵਰਗ ਲਈ ਜਿਹੜਾ ਬਰਾਬਰਤਾ ਹੋਣੀ ਚਾਹੀਦੀ ਆ, ਉਹਨਾਂ ਨੂੰ ਜਿਹੜੇ ਬਣਦੇ ਅਧਿਕਾਰ ਆ, ਉਹਨਾਂ ਨੂੰ ਜਿਹੜਾ ਸਮਾਂ ਜਿਹੜਾ ਉਹਨਾਂ ਨੂੰ ਦੇਣ, ਰਾਸ਼ਨ ਦੇਣਾ ਜਾਂ ਕੋਈ ਰਾਹਤਾਂ ਦੇਣੀਆਂ, ਸਾਰਿਆਂ ਨੂੰ ਬਰਾਬਰ ਦੇਣੀਆਂ ਚਾਹੀਦੀਆਂ। ਔਰ ਦੂਸਰਾ ਮੁੱਦਾ ਸਾਡਾ ਹੈਗਾ ਜਿਹੜੇ ਨੀਲੇ ਤੇ ਕਾਰਡ ਕੱਟੇ ਗਏ ਆ ਔਰ ਜਿਹੜੇ ਨੀਲੇ ਕਾਰਡਾਂ ਵਾਲਿਆਂ ਨੂੰ ਕੁਝ ਨੂੰ ਵੈਸੇ ਵੀ ਰਾਸ਼ਨ ਨਹੀਂ ਦਿੱਤਾ, ਉਹਨਾਂ ਦੇ ਵੀ ਜਿਹੜੇ ਕੱਟੇ ਗਏ ਕਾਰਡ ਜਿਹੜੇ ਬਹਾਲ ਕੀਤੇ ਜਾਣ ਔਰ ਜਿਨ੍ਹਾਂ ਨੂੰ ਰਾਸ਼ਨ ਨਹੀਂ ਮਿਲਿਆ ਉਹਨਾਂ ਨੂੰ ਤੁਰੰਤ ਜਿਹੜਾ ਰਾਸ਼ਨ ਦਿੱਤਾ ਜਾਵੇ। ਔਰ ਜਿਹੜੇ ਮੁਲਾਜ਼ਮ ਹੈ, ਠੇਕੇ ਤੇ ਮੁਲਾਜ਼ਮ, ਜਿਨ੍ਹਾਂ ਦੀਆਂ ਕਿ ਤਨਖਾਹਾਂ ਸਰਕਾਰ ਜਿਹੜੇ ਅਦਾਰੇ ਕੱਟਣ ਨੂੰ ਕਹਿੰਦੇ ਆ ਜਾਂ ਪ੍ਰਾਈਵੇਟ ਅਦਾਰਿਆਂ 'ਚ ਜਿਹੜੇ ਕੰਮ ਕਰਦੇ, ਉਹਨਾਂ ਨੂੰ ਜਿਹੜੀਆਂ ਜਿੰਨਾ ਚਿਰ ਉਹ ਆਪਣੇ ਘਰ ਲੋਕਡਾਊਨ ਦੇ ਵਿੱਚ ਰਹੇ ਆ, ਉਹਨਾਂ ਨੂੰ ਤਨਖਾਹਾਂ ਮਿਲਣੀਆਂ ਚਾਹੀਦੀਆਂ। ਔਰ ਜਿਹੜੇ ਮੁਲਾਜ਼ਮਾਂ ਨੇ ਚੰਗੀ ਸਰਵਿਸ ਕੀਤੀ ਹੈ, ਜਿਵੇਂ ਪੁਲਿਸ ਹੈ ਜਾਂ ਹੋਰ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੂੰ ਜਿਹੜਾ ਅਗਾਊਂ ਜਿਹੜੀ ਉਹਨਾਂ ਦੀ ਹੋਰ ਜਿਹੜੀ ਪੇਮੈਂਟ ਹੈ ਜਿਹੜੀ ਉਹ ਦੇਣ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਵੱਖਰਾ ਥੋੜ੍ਹਾ ਜਿਹਾ ਸਰਕਾਰ ਵੱਲੋਂ ਪੈਸਾ ਦੇਣਾ ਚਾਹੀਦਾ ਤਾਂ ਕਿ
ਡਾਕਟਰਾਂ ਨੂੰ, ਸਰਕਾਰੀ ਡਾਕਟਰ ਜਿਹੜੇ ਡਾਕਟਰਾਂ ਦੀ,
ਤੇ ਸਰਕਾਰੀ ਡਾਕਟਰਾਂ ਜਿਹੜੇ ਡਾਕਟਰ ਆ ਉਹਨਾਂ ਦੀਆਂ ਵੀ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਦਾ ਜਿਹੜਾ ਸਮਾਂ ਬੜਾ ਲੱਗਾ, ਉਹਨਾਂ ਨੂੰ ਵੀ ਸਰਕਾਰੀ ਰਾਹਤਾਂ ਮਿਲਣੀਆਂ ਚਾਹੀਦੀਆਂ। ਤੇ ਤੀਜਾ ਜਿਹੜਾ ਪੰਜਾਬ ਵਿੱਚ ਪੁਲਿਸ ਨੇ ਕੁਝ ਲੋਕ ਥਾਂ 'ਤੇ ਤਸ਼ੱਦਦ ਵੀ ਕੀਤਾ, ਲੋਕਾਂ ਨੂੰ ਕੁੱਟਮਾਰ ਵੀ ਕੀਤੀ ਆ, ਉਹਦੇ ਖਿਲਾਫ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਆਵਾਜ਼ ਬੁਲੰਦ ਕੀਤੀ ਹੈ ਕਿ ਉਹ ਸਰਕਾਰ ਨੇ ਉਹਦੀ ਵੀ ਨਿੰਦਾ ਕਰਦੀ ਹੈ ਬਹੁਜਨ ਸਮਾਜ ਪਾਰਟੀ ਵੀ ਇਹ ਨਹੀਂ ਹੋਣਾ ਚਾਹੀਦਾ। ਤੋ ਅੱਜ ਅਸੀਂ ਜਿਹੜਾ
ਖਾਸ ਕਰਕੇ ਜਿਹੜਾ ਮਜ਼ਦੂਰ ਸੜਕਾਂ ਦੇ ਉੱਤੇ ਜਿਹੜਾ ਇਸ ਵੇਲੇ ਜੋ ਸਭ ਤੋਂ ਵੱਡੀ ਤਰਾਸਦੀ ਇੱਕ
ਬਹੁਤ ਬਹੁਤ ਧੰਨਵਾਦ ਜੀ।
thank you ਜੀ।
ਆ ਵੀ ਪਤਾ।
ਸਰ, ਇਹ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਮੈਮੋਰੰਡਮ ਦਿੱਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ, ਅੱਜ ਅ, ਮੈਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਇੱਕ ਮੰਗ ਪੱਤਰ ਪ੍ਰਾਪਤ ਹੋਇਆ ਹੈ, ਜੋ ਕਿ ਮਾਨਯੋਗ ਰਾਜਪਾਲ ਸਾਹਿਬ ਪੰਜਾਬ ਜੀ ਨੂੰ ਭੇਜ ਭੇਜਿਆ ਜਾਣਾ ਹੈ। ਇਹਦੇ ਵਿੱਚ ਉਹਨਾਂ ਨੇ ਮੁੱਖ ਤੌਰ ਤੇ ਜੋ ਗਰੀਬਾਂ ਔਰ ਆਰਥਿਕ ਲੋੜਾਂ ਨੇ, ਉਹਦਾ ਜ਼ਿਕਰ ਕੀਤਾ ਹੈ। ਇਹ ਜੋ ਮੰਗ ਪੱਤਰ ਹੈ, ਮੈਂ ਅ, ਮਾਨਯੋਗ ਰਾਜਪਾਲ ਸਾਹਿਬ ਪੰਜਾਬ ਜੀ ਜੇ ਜੋ ਨਾਂ ਦਿੱਤਾ ਗਿਆ ਹੈ, ਉਹਨਾਂ ਕੋਲ ਪਹੁੰਚਾਵਾਂਗਾ।
ਧੰਨਵਾਦ।